ਢਕੋਲੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਐਕਸਾਈਜ਼ ਡਿਪਾਰਟਮੈਂਟ ਥਾਣਾ ਢਕੋਲੀ ਦੇ ਇੰਚਾਰਜ ਨਰਪਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਸੂਚਨਾ ਦੇ ਆਧਾਰ ਤੇ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਚੰਡੀਗੜ੍ਹ ਤੋਂ ਬਿਹਾਰ ਲਿਜਾਈਆਂ ਜਾ ਰਹੀਆਂ ਤਿੰਨ ਸੌ ਅਠਾਰਾਂ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਅਤੇ ਜਿਨ੍ਹਾਂ ਦੇ ਉੱਪਰ ਸੇਲ ਇਨ ਚੰਡੀਗੜ੍ਹ ਦਾ ਮਾਰਕਾ ਲੱਗਿਆ ਹੋਇਆ ਸੀ। ਇਹ ਪੇਟੀਆਂ truck number B R zero two G A four nine four seven ਵਿੱਚ ਲਿਜਾਈਆਂ ਜਾ ਰਹੀਆਂ ਸਨ, ਜਿਸ ਦੇ ਡਰਾਈਵਰ ਨੂੰ ਕਾਬੂ ਕਰ ਲਿਆ ਗਿਆ। ਤੇ ਇਸ ਮੌਕੇ ਮੈਡਮ ਰਵਜੋਤ ਕੌਰ ਗਰੇਵਾਲ ਆਈ ਪੀ ਐਸ, ਕਪਤਾਨ ਪੁਲਿਸ ਦਿਹਾਤੀ ਦੁਆਰਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਇਹ ਪੇਟੀਆਂ ਚੰਡੀਗੜ੍ਹ ਦੇ ਇੱਕ ਗੋਦਾਮ ਨੰਬਰ ਇੱਕ ਸੌ ਛਿਆਸੀ ਏ ਇੰਡਸਟਰੀ ਏਰੀਆ ਫੇਜ਼ ਇੱਕ ਤੋਂ ਲੋਡ ਕਰਕੇ ਪੰਜਾਬ ਵਿੱਚ ਲਿਜਾਈਆਂ ਜਾ ਰਹੀਆਂ ਸਨ, ਜਿਨ੍ਹਾਂ ਨੂੰ ਮੌਕਾ ਰਹਿੰਦੇ ਹੀ ਢਕੋਲੀ ਪੁਲਿਸ ਨੇ ਨਾਕਾ ਲਗਾ ਕੇ ਕਾਬੂ ਕਰ ਲਿਆ ਅਤੇ ਇਹਨਾਂ ਉੱਪਰ ਧਾਰਾ ਐਕਸਾਈਜ਼ ਐਕਟ ਚਾਰ ਸੌ ਵੀਹ, ਚਾਰ ਸੌ ਪੈਂਹਠ ਆਈ ਪੀ ਸੀ ਥਾਣਾ ਢਕੋਲੀ ਵਿਖੇ ਦਰਜ ਕੀਤੀ ਗਈ ਹੈ।
ਅੱਗੇ ਆ ਜਾ ਥੋੜ੍ਹਾ। ਜੀ ਮੈਮ, ਕੀ ਕੀ ਮਾਮਲਾ ਹੈ ਜੀ?
ਹਾਂਜੀ, ਇਹ ਬੇਸਿਕਲੀ ਜੀ ਸਾਡੇ ਕੋਲ ਗਿਆਰਾਂ ਦਸ ਨੂੰ ਇਹ ਇਨਫੋਰਮੇਸ਼ਨ ਸੀਗੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਅ, ਇਹ ਜਿਹੜੀ ਫॉर ਸੇਲ ਇਨ ਚੰਡੀਗੜ੍ਹ ਸ਼ਰਾਬ ਹੈ ਜਿਹੜੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇਸ ਏਰੀਆ ਚੋਂ ਨਿਕਲੇਗੀ ਤੇ ਜੇ ਨਾਕਾ ਲਾਇਆ ਜਾਏ, ਇੰਟਰਸੈਪਟ ਕੀਤਾ ਜਾਏ ਤਾਂ ਉਹ ਫੜੀ ਜਾ ਸਕਦੀ ਹੈ। ਏਟੀਸੀ ਸਾਹਿਬ ਮੇਰੇ ਨਾਲ ਖੜੇ ਨੇ, ਨਰਪਿੰਦਰ ਸਿੰਘ ਡੀਐਸਪੀ ਸਾਹਿਬ, ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾ ਲਾਇਆ ਜੀ। ਤੇ ਅ, ਜਦੋਂ ਅਸੀਂ ਚੈਕਿੰਗ ਕਰ ਰਹੇ ਸੀਗੇ ਤੇ ਇੱਕ ਫਾਲਸ ਬਿਲਟੀ, ਫਲਾਈ ਬ੍ਰਿਕ ਦੀ ਜਿਹੜੀ ਬਿਲਟੀ ਹੈ, ਉਹ ਸਾਨੂੰ ਦਿਖਾਈ ਗਈ। ਜਦੋਂ ਇਹਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਤਾਂ ਤਿੰਨ ਸੌ ਅਠਾਰਾਂ ਪੇਟੀਆਂ ਜਿਹੜੀਆਂ ਨੇ ਇੰਪੀਰੀਅਲ ਬਲੂ, ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਸ਼ਰਾਬ ਮਿਲੀ ਹੈ। ਇਹਦੇ ਵਿੱਚ ਜਿਹੜਾ ਡਰਾਈਵਰ ਸਭ ਤੋਂ ਪਹਿਲਾਂ ਜਿਹੜਾ ਸੀਗਾ ਉਹ ਇਹਨੂੰ ਚਲਾ ਰਿਹਾ ਸੀ, ਉਹ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਉਹਦੀ ਹਾਂਜੀ, ਤੇ ਏਟੀਸੀ ਸਾਹਿਬ ਤੋਂ ਅਸੀਂ ਇਨਫੋਰਮੇਸ਼ਨ ਲਿੱਤੀ ਹੈ।
ਇੱਕ ਜ- ਇੱਕ ਜਣਾ ਗ੍ਰਿਫਤਾਰ ਕੀਤਾ ਜੀ?
ਉਹਨੇ ਦੱਸਿਆ ਕਿ ਜਿਹੜੇ ਗਡਾਊਨ ਤੋਂ ਇੱਕ ਸੌ ਛਿਆਸੀ ਏ ਇੰਡਸਟਰੀਅਲ ਏਰੀਆ ਚੰਡੀਗੜ੍ਹ ਦੇ ਵਿੱਚ, ਅ, ਉੱਥੇ ਜਿਹੜਾ ਗਡਾਊਨ ਹੈ, ਉੱਥੋਂ ਇਹਨਾਂ ਨੇ ਮਾਲ ਪਿਕ ਕੀਤਾ ਸੀਗਾ ਤੇ ਇਹਨਾਂ ਤੋਂ ਅਸੀਂ ਡਿਟੇਲ ਲੈ ਰਹੇ ਨੇ ਇਹਨਾਂ ਨਾਲ।
ਜੀ ਜੀ ਇਹ ਲੈ ਕੇ ਕਿੱਥੇ ਆ ਰਹੇ ਸੀ ਜੀ ਦਾਰੂ?
ਇਹ ਜੀ ਬਿਹਾਰ ਨੰਬਰ ਹੈਗਾ ਟਰੱਕ ਦਾ ਤੇ ਜਿਹੜਾ ਇਹਦਾ ਓਨਰ ਹੈਗਾ ਅਨਿਲ ਕੁਮਾਰ ਹੈ, ਉਹਦਾ ਅ, ਜਿਹੜਾ ਸਾਡੇ ਕੋਲ ਐਡਰੈਸ ਪਹੁੰਚ ਆਇਆ ਹੈਗਾ ਉਹ ਗਿਆ ਬਿਹਾਰ ਦਾ ਹੈ।
ਹਾਂ ਜੀ ਜੀ
ਤੇ ਅ, ਅਮ, ਇਹਦੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਕਿ ਇਹ ਉਹਨਾਂ ਕੋਲ ਹੀ ਇਹ ਲੈ ਕੇ ਜਾ ਰਿਹਾ ਸੀਗਾ।
ਜਿਹੜਾ ਬੰਦਾ ਫੜਿਆ ਗਿਆ ਜੀ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਕੁਛ?
ਨਹੀਂ, ਹਜੇ ਤੱਕ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਬਾਕੀ ਕਿਉਂਕਿ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜੀ ਜੀ ਤੇ ਫਿਲਹਾਲ ਮੈਮ ਕੁਝ ਪਰਚਾ ਵਗੈਰਾ ਦਰਜ ਕਰ ਲਿੱਤਾ ਗਿਆ?
ਹਾਂਜੀ, ਪਰ ਪਰਚਾ ਅਸੀਂ ਐਕਸਾਈਜ਼ ਐਕਟ ਦੇ ਵਿੱਚ ਅ, ਪਰਚਾ ਦਰਜ ਕੀਤਾ ਗਿਆ ਹੈ।
ਚਾਰ ਸੌ ਵੀਹ, ਚਾਰ ਸੌ ਵੀਹ ਵੀ ਕਰ ਨਾਲ ਕੀਤਾ।
ਏਟੀਸੀ ਸਾਹਿਬ, ਹਾਂਜੀ, ਇਹ ਇੱਕ ਇਹ ਤੁਹਾਨੂੰ ਜਿਹੜਾ ਐਕਸਾਈਜ਼ ਵਾਲਾ ਹੈਗਾ ਉਹ ਤੁਹਾਨੂੰ ਏਟੀਸੀ ਸਾਹਿਬ ਇਹਦੇ ਬਾਰੇ ਅ, ਤੁਹਾਨੂੰ ਡਿਟੇਲ ਦੱਸ ਦੇਣਗੇ।
ਜੀ ਜੀ ਸ਼ੁਕਰੀਆ ਮੈਮ।
ਹਾਂਜੀ, ਇਹ ਇਹਨਾਂ ਨੇ ਨਾ ਜੀ ਗਲਤ ਮਤਲਬ ਕਿ ਬ੍ਰਿਕਸ ਦੀ ਬਿਲਟੀ ਬਣਾ ਕੇ ਉਹ ਉਹਦੇ ਥਰੂ ਇਹ ਭੇਜ ਰਹੇ ਸੀ।
ਹੂੰ
ਤੁਸੀਂ ਦੇਖ ਹੀ ਸਕਦੇ ਹੋ, ਟਰੱਕ ਬਿਲਕੁਲ ਬੰਦ ਹੈ, ਬਾਹਰੋਂ ਪਤਾ ਹੀ ਨਹੀਂ ਲੱਗਦਾ ਵੀ ਇਹ ਇਹ 'ਚ ਟਰ- ਇੱਟਾਂ ਇੱਟ- ਇੱਟਾਂ ਹੈ ਕਿ ਸ਼ਰਾਬ ਹੈ।
ਜੀ ਜੀ ਤੇ ਇਹ ਫਿਰ ਹੁਣ ਮਾਮਲਾ ਦਰਜ ਕਰ ਲਿੱਤਾ ਗਿਆ ਜੀ?
ਹਾਂਜੀ, ਮਾਮਲਾ ਪੁਲਿਸ ਵੱਲ ਦਰਜ ਹੋ ਗਿਆ ਤੇ ਉਹ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਚੰਡੀਗੜ੍ਹ ਐਕਸਾਈਜ਼।
ਹਾਂ, ਫੜਿਆ ਕਿੰਨੇ ਕਿੰਨੇ ਕੁ ਵਜੇ ਫੜਿਆ ਗਿਆ ਸੀ ਜੀ, ਕਦੋਂ ਫੜਿਆ ਗਿਆ?
ਇਹ ਗਿਆਰਾਂ ਤਰੀਕ ਨੂੰ ਜੀ, ਹਾਂ, ਸਵੇਰੇ ਇਨਫੋਰਮੇਸ਼ਨ ਸੀ ਤੇ ਤਿੰਨ ਤਿੰਨ ਵਜੇ ਦੇ ਕਰੀਬ।
ਗਿਆਰਾਂ। ਜੀ।
ਹਾਂਜੀ।
ਤੇ ਇਹਦਾ ਗੋਡਾਊਨ ਵੀ ਜਿਹੜਾ ਹੈ?
ਗੋਡਾਊਨ ਵੀ ਅਸੀਂ ਹੁਣ ਇੱਕ ਇੰਡਸਟਰੀਅਲ ਏਰੀਆ ਫੇਸ ਵਨ 'ਚ ਹੈ, ਜੋ ਅਸੀਂ ਪਤਾ ਕੀਤਾ, ਜੋ ਇਹਦੇ ਕਹਿਣ ਮੁਤਾਬਕ, ਤੇ ਉਹਦੀ ਅਸੀਂ ਮੈਂ ਚੰਡੀਗੜ੍ਹ ਵਾਲਿਆਂ ਨਾਲ ਟੇਕਅਪ ਕਰ ਲਿਆ। ਉਹ ਉਹਨਾਂ ਨੂੰ ਕਿਹਾ ਵੀ ਇਹਨਾਂ ਸਾਨੂੰ ਵੈਰੀਫਾਈ ਕਰਕੇ ਦੱਸੋ ਸਾਰਾ ਕੀ ਹੈ, ਕਿਹਦੇ ਨਾਂ ਤੇ ਹੈ, ਕੀ।
ਠੀਕ।
ਹਾਂਜੀ।
ਇੱਕ ਇਹ ਇਹ ਫੜੀ, ਮਾਈਕ ਫੜੀ।